ਸਕੂਟਰ ਸਵਾਰ ਨੂੰ ਦਰੜਿਆ ਇੱਕ ਮੋਤ ਨਡਾਲਾ ਸੁਭਾਨਪੁਰ ਸੜਕ ਤੇ ਪਿੰਡ ਜੱਗਾ ਅੱਡੇ ਤੇ ਇੱਕ ਤੇਜ਼ ਰਫ਼ਤਾਰ ਮਿੱਟੀ ਦੇ ਭਰੇ ਟਿੱਪਣ ਨੇ ਸਕੂਟਰ ਸਵਾਰ ਨੂੰ ਦਰੜ ਦਿੱਤਾ ਜਿਸ ਕਾਰਨ ਸਕੂਟਰ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਇਸ ਦੌਰਾਨ ਨਡਾਲਾ ਪੁਲਿਸ ਚੌਂਕੀ ਇੰਚਾਰਜ ਐਸਆਈ ਦਲਵਿੰਦਰबीर ਸਿੰਘ ਮੌਕੇ ਤੇ ਪੁੱਜੇ ਤੇ লাশ ਨੂੰ ਕਬਜ਼ੇ ਚ ਲੈ ਕੇ ਹਾਦਸੇ ਦੀ ਤਫ਼ਤੀਸ਼ ਆਰੰਭ ਕਰ ਦਿੱਤੀ ਇਸ ਸਬੰਧੀ ਘਟਨਾ ਸਥਾਨ ਤੇ ਪੁੱਜੇ ਮ੍ਰਿਤਕ ਵਿਅਕਤੀ ਦੇ ਚਾਚਾ ਰਤਨ ਸਿੰਘ ਵਾਸੀ ਇਬਰਾਹਿਮਵਾਲ ਨੇ ਦੱਸਿਆ ਕਿ ਮੇਰਾ ਭਤੀਜਾ ਗੁਰਮੀਤ ਸਿੰਘ ਪੁੱਤਰ ਕਰਨੈਲ ਸਿੰਘ ਸੰਧੂ ਵਾਸੀ ਇਬਰਾਹਿਮਵਾਲ ਸਵੇਰੇ 5 ਵਜੇ ਆਪਣੀ ਸਕੂਟੀ ਪੀਬੀ 57ਸੀ 01168 ਤੇ ਸਵਾਰ ਹੋ ਕੇ ਚੰਡੀਗੜ੍ਹ ਜਾਣ ਲਈ ਸੁਭਾਨਪੁਰ ਜਾ ਰਿਹਾ ਸੀ ਜਦ ਉਹ ਉਕਤ ਜਗ੍ਹਾ ਤੇ ਪੁੱਜਾ ਸੁਭਾਨਪੁਰ ਤਰਫੋਂ ਆ ਰਹੇ ਤੇਜ਼ ਰਫਤਾਰ ਟਿਪਪਰ ਪੀਬੀ06ਵੀ0101 ਜਿਸ ਵਿੱਚ ਮਿੱਟੀ ਲੱਦੀ ਹੋਈ ਸੀ ਨੇ ਗਲਤ ਸਾਈਡ ਤੋਂ ਲਿਆ ਕੇ ਉਸ ਨੂੰ ਦਰੜ ਦਿੱਤਾ ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਇਸ ਹਾਦਸੇ ਦੌਰਾਨ ਟਿੱਪਰ ਵੀ ਪਲਟ ਗਿਆ ਤੇ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਚੌਂਕੀ ਇਨਚਾਰਜ ਨੇ ਦੱਸਿਆ ਕਿ ਲਾਸ਼ ਨੂੰ ਕਬਜ਼ੇ ਚ ਲੈ ਕੇ ਕਪੂਰਥਲਾ ਮੋਰਚਰੀ ਚ ਰਖਵਾਇਆ ਹੈ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ ਉਧਰ ਮੌਕੇ ਤੇ ਪੁੱਜੇ ਪਿੰਡ ਇਬਰਾਹਿਮਵਾਲ ਦੇ ਪੰਚਾਇਤ ਮੈਂਬਰ ਸੰਜੀਵ ਸਿੰਘ ਸੰਦੀਪ ਕੁਮਾਰ ਤੇ ਹੋਰਾਂ ਨੇ ਦੱਸਿਆ ਕਿ ਉਕਤ ਰੋਡ ਤੇ ਭਾਰੀ ਟਿਪਰ ਵਾਹਨਾ ਦੀ ਆਮਦ ਤੇ ਪੂਰਨ ਤੌਰ ਤੇ ਪਾਬੰਦੀ ਲਗਾਉਣ ਲਈ ਮੰਗ ਪੱਤਰ ਦੇ ਚੁੱਕੇ ਹਾਂ ਪਰ ਇਹਨਾਂ ਮੋਤ ਵੰਡ ਦੇ ਟਿਪਰ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਉਹਨਾਂ ਮੰਗ ਕੀਤੀ ਕਿ ਇਹਨਾਂ ਦੀ ਆਮਦ ਤੇ ਸਖਤੀ ਨਾਲ ਰੋਕ ਲਗਾਈ ਜਾਵੇ ਨਡਾਲਾ ਤੋਂ ਪੱਤਰਕਾਰ ਗੋਬਿੰਦ ਸੁਕੇ ਜਾਤੇ ਜੋਗਿੰਦਰ ਸਿੰਘ ਜਾਤੀ ਕੇ ਜੀ ਦੇ ਵਿਸ਼ੇਸ਼ ਰਿਪੋਰਟ ਹੈ ਜਿਹੜਾ ਹਸਤਾ ਵਾਪਰ ਕੀ ਲੱਗਦਾ ਸੀ ਤੁਹਾਡਾ ਤੇ ਮੇਰਾ ਸੱਕਾ ਪੀਦਾ ਜੀ ਫੀਨਾ ਨਾਮ ਗੁਰਮੀਤ ਸਿੰਘ ਪੁੱਤਰ ਕਰਨੈਲ ਸਿੰਘ ਪਿੰਡ ਇਬਰਾਹਿਮਵਾਲ ਪਹਿਲਾਂ ਹੋਮਗੜ੍ਹ ਤੇ ਨੌਕਰੀ ਕਰਦਾ ਰਿਹਾ ਅੱਛਾ ਜੀ ਤੇ ਹੁਣ 2 ਸਾਲ ਤੋਂ ਘਰ ਆ ਗਿਆ ਹਰਕ ਹਰ ਫਿਰੇ ਫਿਰ ਉਹ ਠੜਕੇ 4 ਵਜੇ ਚੱਲਿਆ ਚੰਡੀਗੜ੍ਹ ਜਾ ਰਿਹਾ ਸੀ ਬੇਟੀ ਦੀ ਪੀਸੀ ਲੈਣੀ ਪੀਸੀ ਬਣਾ ਕੇ ਲੈਣੀ ਸੀ ਉੱਥੇ ਠੀਕ ਹੈ ਤੇ ਇੱਥੇ ਆ ਗਿਆ ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਜੀ ਸਾਨੂੰ ਇੱਥੇ ਗੱਡੀ ਵਾਲਿਆਂ ਨੇ ਦੱਸਿਆ ਫੋਨ ਕਰਕੇ ਉਹ ਪਿੰਡ ਦੇ ਬੰਦੇ ਦੀ ਸਬਜ਼ੀ ਲੈਣ ਜਾਣ ਦੇ ਜਲੰਧਰ ਵਿਆਹ ਸੀ ਉਹਨਾਂ ਦੇ ਉਹਨਾਂ ਨੂੰ ਮਗਰਵਾ ਕੇ ਦੇਖਿਆ ਫਿਰ ਉਹਨਾਂ ਚੱਕ ਕੇ ਜਿਹਨੂੰ ਨਾਲ ਸਾਨੂੰ ਫੋਨ ਕਰਤਾ ਵੀ ਐਦਾ ਗਰਮੀਸ਼ਾ ਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਕੇ ਤੇ ਦਰਦ ਤੋਂ ਇਹ ਹਾਸਾ ਕਿਤੇ ਨਾ ਪਾਪ ਰਿਹਾ ਟਰੱਕ ਆ ਟਿਪਰ ਬਾਇਆ ਹੋਇਆ ਮਿੱਟੀ ਦਾ ਭਰਿਆ ਉਹਦੇ ਨਾਲ ਟਕਰਾਉ ਹੋਈ ਹੈ ਹਾਂਜੀ ਕੀ ਕਹਿਣਾ ਚਾਹੋ ਤੁਸੀਂ ਕਿ ਜਿਹੜੇ ਟਿਪਰ ਆ ਜਪਾਦ ਵੀ ਕੀਤੇ ਗਏ ਨੇ ਪਰ ਫਿਰ ਵੀ ਲੱਗਾ ਪਰ ਨਹੀਂ ਇਹ ਪ੍ਰਵਾਹ ਨਹੀਂ ਕਰਦੇ ਕਿਉਂਕਿ ਜਿਹੜੀ ਹਾਈਵੇ ਬਣ ਰਹੀ ਹੈ ਨਾ ਇਹ ਜਿਆਦਾ ਗੱਡੀਆਂ ਉਹਨਾਂ ਟਿਪਰ ਉਹਨਾਂ ਦੇ ਹੀ ਆ ਇਹ ਇੱਕ ਤਾਂ ਓਵਰ ਸ਼ਿਫਟੀ ਚਲਾਉਂਦੇ ਆ ਇੱਕ ਇਹਨਾਂ ਨੂੰ ਲਾਲ ਜਾਂਦਾ ਇਹ ਵਾਰਤ ਬਾਦ ਢੇੜੇ ਲਾਈਏ ਹੋ ਸਕਦਾ ਉਸ ਕਰਕੇ ਵੀ ਦੇ ਦੇ ਨਹੀਂ ਕਿ ਵੀ ਅਸੀਂ ਕਿਹੜੀ ਸਪੀਡ ਤੇ ਜਾ ਰਹੇ ਕਿੱਧਰ ਜਾ ਰਹੇ ਕਿੱਧਰ ਨਹੀਂ ਜਾ ਰਹੇ ਆਦੇ ਸ਼ਰਿਆਂ ਵਿੱਚ ਨੇ ਰੌਂਗ ਸਾਈਡ ਆ ਕੇ ਤੇ ਹੁਣ ਤਾਂ ਸਕੂਟੀ ਥੱਲੇ ਜਾਣ ਲਈ ਜਗ੍ਹਾ ਵੀ ਕੋਈ ਨਹੀਂ ਛੱਡੀ ਇਹਨੇ ਜਿੱਥੇ ਆ ਕੇ ਨੇ ਉਹਦੇ ਉੱਤੇ ਗੱਡੀ ਛਾੜ ਕੇ ਨੇ ਹੈਡਸਕੋਰਡ ਦੱਸ ਕਰਤੀ ਤੇ ਆਪ ਆਪ ਡਰਾਈਵਰ ਗੱਡੀ ਮੋਕਲ ਛੱਡ ਕੇ ਭੱਜ ਗਿਆ ਹੋ ਸਕਦਾ ਜੀ ਇੱਥੇ ਮੌਕੇ ਤੇ ਉਹਨੂੰ ਬਾੜੀ ਮੋਟੀ ਕੁ ਟ੍ਰੀਟਮੈਂਟ ਦੇ ਦਿੰਦਾ ਤੇ ਕੋਈ ਅੱਗੇ ਕੀ ਮੰਗ ਕਰਦੇ ਹੋ ਤੁਸੀਂ ਮੰਗਦੇ ਹੋ ਕਾਰਵਾਈ ਬੰਦ ਦੀ ਕਿਉਂ ਜੀ ਇਸ ਸਿੱਕੀ ਮਾਮਲਾ ਕਿਵੇਂ ਵਾਪਰਿਆ ਵਾ ਜੀ ਹੁਣੇ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਪਿੰਡ ਜੱਗਾ ਕੋਲ ਐਕਸੀਡੈਂਟ ਹੋਇਆ ਵਾ ਜੀ ਤੇ ਅਸੀਂ ਮੌਕੇ ਤਣ ਕੇ ਦੇਖਿਆ ਤੇ ਆਦਮੀ ਦੀ ਡੈਥ ਹੋਈ ਸੀ ਵਿਚਾਰੀ ਗਰਮੀਤ ਸਿੰਘ ਦਾ ਨਾਮ ਜੀ ਤੇ ਸਕੂਟਰੀ ਦੇ ਉੱਤੋਂ ਦੀ ਜਿਹੜੀ ਟਰੱਕ ਲੰਘਿਆ ਹੋਇਆ ਸੀਗਾ ਤੇ ਜਿਹੜਾ ਡੈੱਡ ਬੋਡੀ ਉਹ ਅਸੀਂ ਹਸਪੀਟਲ ਭੇਜ ਦਿੱਤੀ ਹੈ ਜੀ ਤੇ ਬਾਕੀ ਤਫ਼ਤੀਸ਼ ਚੱਲ ਰਹੀ ਹੈ ਜੀ